ਸਤਿ ਸ਼੍ਰੀ ਅਕਾਲ ਜੀ, Kaur Boutique Doraha ਤੋਂ ਹਮੇਸ਼ਾ ਦੀ ਤਰ੍ਹਾਂ ਅੱਜ ਵੀ ਤੁਹਾਡੇ ਲਈ ਬਹੁਤ ਸੋਹਣੇ, ਬਹੁਤ ਸਪੈਸ਼ਲ ਸੂਟ ਲੈ ਕੇ ਆਏ ਹਾਂ। ਇਹ ਸੂਟ ਆਪਾਂ ਅੱਜ ਤੁਹਾਨੂੰ ਦਿਖਾਵਾਂਗੇ ਕਿ ਸਿੰਪਲ ਕੱਪੜੇ ਦੇ ਉੱਪਰ ਆਪਾਂ ਸੂਟ ਨੂੰ ਡਿਜ਼ਾਈਨਰ ਲੁੱਕ ਕਿਵੇਂ ਦੇ ਸਕਦੇ ਹਾਂ। ਸੂਟ ਨੂੰ ਬਹੁਤ ਹੀ ਐਲੀਗੈਂਟ, ਬਹੁਤ ਹੀ ਸਪੈਸ਼ਲ ਬਣਾਉਣ ਲਈ ਆਪਾਂ ਕੀ ਕਰ ਸਕਦੇ ਹਾਂ ਕਿ ਉਹ ਸੂਟ ਸਾਡਾ ਬਹੁਤ ਖਾਸ ਲੱਗੇ, ਅਸੀਂ ਕਿਸੇ ਵੀ ਓਕੇਜ਼ਨ ਤੇ ਜਾਈਏ, ਕਿਸੇ ਫੰਕਸ਼ਨ ਤੇ ਪਾਈਏ, ਕਿਸੇ ਫੈਸਟੀਵਲ ਤੇ ਅਸੀਂ ਉਹ ਸੂਟ ਵੀਅਰ ਕਰੀਏ ਤਾਂ ਅਸੀਂ ਆਮ ਨਹੀਂ, ਅਸੀਂ ਖਾਸ ਲੱਗੀਏ। ਇੱਕ ਆਮ ਕੱਪੜੇ ਨੂੰ, ਆਮ ਇਨ ਦਾ ਸੈਂਸ ਕਿ ਪਲੇਨ ਕੱਪੜੇ ਤੋਂ ਅਸੀਂ ਸੋਹਣੇ ਸੂਟ, designer suit ਕਿਵੇਂ ਬਣਾ ਸਕਦੇ ਹਾਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ। ਆਜੋ ਦੇਖਦੇ ਹਾਂ ਸਭ ਤੋਂ ਪਹਿਲਾਂ ਸੂਟ ਆਪਾਂ ਨੇ ਕਿਸ ਤਰੀਕੇ ਨਾਲ ਤਿਆਰ ਕੀਤਾ। ਅਗਰ ਤੁਸੀਂ ਚੱਲ ਇਹ ਕੱਟ ਦਾਂਗੇ। ਹਾਂਜੀ, ਸਭ ਤੋਂ ਪਹਿਲਾ ਸੂਟ ਜਿਹੜਾ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ, ਇਹ ਆਪਾਂ ਨੇ ਨੈਚੁਰਲ ਕਰੇਪ ਦੇ ਉੱਪਰ ਰੈਡੀ ਕੀਤਾ। ਬਹੁਤ ਪਿਆਰਾ, ਬਹੁਤ ਹੀ ਸੋਹਣਾ ਗੋਲਡਨ ਕਲਰ ਹੈ। ਅੱਜ ਕੱਲ੍ਹ ਬਹੁਤ ਹੀ ਟ੍ਰੈਂਡ ਦੇ ਵਿੱਚ ਹੈ ਇਹ ਕਲਰ, ਭਾਵੇਂ ਸ਼ਿਮਰ ਹੋਵੇ, ਭਾਵੇਂ ਕਰੇਪ ਹੋਵੇ ਜਾਂ ਕਾਟਨ ਹੋਵੇ, ਗੋਲਡਨ ਕਲਰ ਬਹੁਤ ਹੀ ਸੋਹਣਾ, ਬਹੁਤ ਹੀ ਸੋਬਰ ਲੱਗਦਾ। ਇਹਦੀ ਡਿਜ਼ਾਈਨਿੰਗ ਲਈ ਆਪਾਂ ਨੇ ਰੈੱਡ ਕਲਰ ਦੀ ਪਾਈਪਿੰਗ ਯੂਜ਼ ਕੀਤੀ ਹੈ ਤੇ ਰੈੱਡ ਕਲਰ ਦੇ ਹੀ ਪੋਟਲੀ ਇਨਸਰਟਸ ਕੀਤੀਆਂ ਨੇ ਤੇ ਸਲੀਵਸ ਦੇ ਵਿੱਚ ਵੀ ਆਪਾਂ ਨੇ ਸੀ ਕੱਟ ਦਿੱਤੀ ਹੈ। ਸੀ ਕੱਟ ਦੇ ਵਿੱਚ ਆਪਾਂ ਪੋਟਲੀ ਇਨਸਰਟ ਕੀਤੀ ਹੈ। ਜਦੋਂ ਆਪਾਂ ਸੀ ਕੱਟ ਦੇ ਵਿੱਚ ਪੋਟਲੀ ਇਨਸਰਟ ਕਰਦੇ ਆ ਨਾ, ਤਾਂ ਬਹੁਤ ਸੋਹਣਾ ਸੂਟ ਬਣਦਾ ਹੈ। ਸਲੀਵਸ ਨੂੰ ਬਹੁਤ ਪਿਆਰੀ, ਬਹੁਤ ਸੋਹਣੀ ਲੁੱਕ ਮਿਲਦੀ ਹੈ। ਤੇ ਇਹ ਹੋ ਗਿਆ ਨੈਕ ਤੇ ਸਲੀਵ। ਸਲੀਵ ਦੀ ਇਨਸੀਮ ਵੀ ਆਪਾਂ ਨੇ ਰੈੱਡ ਕਲਰ ਦੀ ਰੱਖੀ ਹੈ। ਤੇ ਅਗਰ ਤੁਸੀਂ ਦੇਖੋਗੇ, ਦੇਖੋ ਸਾਈਡ ਸਲਿਟ ਤੇ ਆਪਾਂ ਰੈੱਡ ਕਲਰ ਦੀ ਫੋਰ ਸਾਈਡ ਫਿਨਿਸ਼ਿੰਗ ਲਗਾ ਦਿੱਤੀ ਹੈ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣਿਆ। ਇਹਦੇ ਨਾਲ ਉਹਨਾਂ ਨੇ ਸਲਵਾਰ ਬਣਵਾਈ ਹੈ, ਕਸਟਮਰ ਨੂੰ ਸਲਵਾਰ ਚਾਹੀਦੀ ਸੀ, ਤੇ ਰੈੱਡ ਕਲਰ ਦਾ ਦੁਪੱਟਾ, ਇਹਦੇ ਤੇ ਮੁਕੈਸ਼ ਲੱਗੀ ਹੈ ਤੇ ਗੋਲਡਨ ਹੀ ਲੈਸ ਵਾਲੀ ਆਪਾਂ ਨੇ ਫਿਨਿਸ਼ਿੰਗ ਪੱਟੀ ਉੱਪਰ ਵਾਲੀ ਸਾਈਡ ਤੇ ਲਗਾਈ ਹੋਈ ਆ। ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਸੂਟ। ਤੁਸੀਂ ਵੀ ਆਪਣੇ ਲਈ ਇਸ ਤਰੀਕੇ ਨਾਲ ਬਹੁਤ ਪਿਆਰੇ ਤਰੀਕੇ ਦੇ ਨਾਲ ਬਹੁਤ ਸੋਹਣੇ ਸੂਟ ਰੈਡੀ ਕਰ ਸਕਦੇ ਹੋ। ਮੁਕੈਸ਼ ਵਾਲੇ ਦੁਪੱਟੇ ਨੂੰ ਕਿਸੇ ਵੀ ਬ੍ਰਾਈਟ ਤੇ ਡਾਰਕ ਕਲਰ ਦੇ ਵਿੱਚ ਡਾਈ ਕਰਕੇ ਉਹਦੇ ਉੱਪਰ ਵਾਈਡ ਐਮਬ੍ਰੋਇਡਰੀ ਵਾਲੀ ਲੈਸ ਅੱਜਕੱਲ੍ਹ ਮਿਲ ਜਾਂਦੀ ਹੈ, ਉਹ ਲਗਾ ਕੇ ਤੇ ਜਿਸ ਕਲਰ ਦੀ ਲੈਸ ਆ ਉਸੇ ਕਲਰ ਦਾ ਆਪਾਂ ਸੂਟ ਬਣਾ ਸਕਦੇ ਹਾਂ। ਤੇ ਜਿਸ ਕਲਰ ਦਾ ਆਪਾਂ ਦੁਪੱਟਾ ਡਾਈ ਕੀਤਾ ਉਸ ਕਲਰ ਦੀ ਆਪਾਂ ਫਿਨਿਸ਼ਿੰਗ ਪੋਟਲੀ ਜਾਂ ਸਮੋਸੇ ਲਗਾ ਕੇ ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਨੂੰ ਲੁੱਕ ਦੇ ਸਕਦੇ ਹਾਂ। ਤੁਸੀਂ ਬਹੁਤ ਸਪੈਸ਼ਲ ਲੱਗੋਗੇ ਇਸ ਤਰ੍ਹਾਂ ਦੇ ਸੂਟ ਪਾ ਕੇ। ਤੁਹਾਡੀ ਹਲਕੀ ਜਿਹੀ ਐਫਰਟਸ ਦੇ ਨਾਲ ਸੂਟ ਬਹੁਤ ਪਿਆਰਾ, ਬਹੁਤ ਸੋਹਣਾ ਬਣ ਜਾਂਦਾ ਹੈ। ਨੈਕਸਟ ਸੂਟ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਆਪਾਂ ਨੇ ਸ਼ਿਮਰ ਦੇ ਉੱਪਰ ਰੈਡੀ ਕੀਤਾ।
ਇਹ ਵੀ ਗੋਲਡਨ ਹੀ ਕਲਰ ਹੈ, ਬਟ ਇਹਦੇ 'ਚ ਸ਼ਿਮਰ ਗੋਲਡਨ ਦੀ ਸ਼ੀਨ ਹੈ ਥੋੜੀ ਜੀ। ਬਹੁਤ ਪਿਆਰੀ, ਬਹੁਤ ਸੌਫਟ ਸ਼ਿਮਰ ਆਪਾਂ ਯੂਜ਼ ਕਰਦੇ ਹਾਂ। ਇਹਦੀ ਡਿਜ਼ਾਈਨਿੰਗ ਲਈ ਆਪਾਂ ਨੇ ਅੱਜਕੱਲ ਬਹੁਤ ਹੀ ਟ੍ਰੈਂਡ ਦੇ ਵਿੱਚ ਗੋਟੇ ਬੱਤੀ ਵਾਲੀ ਲੈਸ ਤਾਂ ਬਹੁਤ ਜ਼ਿਆਦਾ ਟ੍ਰੈਂਡ ਹੈ। ਇਹ ਪ੍ਰਿੰਸੈਸ ਸੀਮ ਦੇ ਵਿੱਚ ਵੀ ਆਪਾਂ ਨੇ ਇਹੀ ਲੈਸ ਯੂਜ਼ ਕੀਤੀ ਹੈ। ਸਵੀਟ ਹਾਰਟ ਸ਼ੇਪ ਨੈਕ ਬਣਾਇਆ, ਉਹਦੇ ਵਿੱਚ ਵੀ ਇਹੀ ਚੀਜ਼ ਯੂਜ਼ ਕੀਤੀ ਹੈ। ਬਹੁਤ ਸੋਹਣੀ ਸੂਟ ਨੂੰ ਲੁੱਕ ਮਿਲਦੀ ਹੈ ਇਸ ਚੀਜ਼ ਨਾਲ। ਸਲੀਵ ਦੇ ਵਿੱਚ ਆਪਾਂ ਨੇ ਡਬਲ ਇਨਸਰਟ ਕੀਤੀ ਹੈ। ਸਲੀਵ ਦੇ ਵਿੱਚ ਦੇਖੋ ਡਬਲ ਇਨਸਰਟ ਕੀਤੀ ਹੈ। ਤੇ ਸਾਈਡ ਸਲਿਟ ਦੇ ਵਿੱਚ ਵੀ ਆਪਾਂ ਨੇ ਪਾਈਪਿੰਗ ਦੀ ਜਗ੍ਹਾ ਤੇ ਥੋੜੀ ਵਾਈਡ ਫਿਨਿਸ਼ਿੰਗ ਵਾਲੀ ਆਪਾਂ ਨੇ ਲੈਸ ਯੂਜ਼ ਕੀਤੀ ਹੈ। ਬਹੁਤ ਪਿਆਰੀ, ਬਹੁਤ ਸੋਹਣੀ ਸ਼ਰਟ ਬਣੀ ਹੈ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਡਾਈ ਕਰਕੇ ਜਾਂ ਡਾਈਡ ਫੈਬਰਿਕ ਲੈ ਕੇ ਵੀ ਬਣਵਾ ਸਕਦੇ ਹੋ। ਅਸੀਂ ਬਹੁਤ ਪਿਆਰੇ, ਬਹੁਤ ਸੋਹਣੇ ਸੂਟ ਬਣਾਉਂਦੇ ਆ। ਇਹਦੇ ਨਾਲ ਵੀ ਆਪਾਂ ਨੇ ਸਲਵਾਰ ਰੈਡੀ ਕੀਤੀ ਹੈ। ਸਲਵਾਰ ਦੇ ਉੱਪਰ ਵੀ ਆਪਾਂ ਨੇ ਸਿੰਗਲ ਲੈਸ, ਸੇਮ ਲੈਸ ਦੀ ਇਨਸਰਸ਼ਨ ਦਿੱਤੀ ਹੈ ਤੇ ਇਹਦੇ ਨਾਲ ਵੀ ਆਪਾਂ ਨੇ ਕੰਟਰਾਸਟ ਦੁਪੱਟਾ ਰੈਡੀ ਕੀਤਾ। ਇਹ ਪਿਓਰ ਔਰਗੈਂਜ਼ਾ ਦਾ ਦੁਪੱਟਾ ਜੀ। ਸ਼ਿਮਰ ਦੇ ਉੱਪਰ ਜਦੋਂ ਤੁਸੀਂ ਔਰਗੈਂਜ਼ਾ ਦਾ ਦੁਪੱਟਾ ਲਾਓਗੇ ਤਾਂ ਤੁਹਾਡੇ ਸੂਟ ਦੀ ਜਿਹੜੀ ਡਿਜ਼ਾਈਨਿੰਗ ਹੈ ਉਹ ਛਿਪੇਗੀ ਨਹੀਂ, ਉਹ ਤੁਹਾਡੀ ਪੂਰੇ ਸੂਟ ਹਾਈਲਾਈਟ ਹੋਏਗਾ ਤੇ ਨਾਲ ਦੁਪੱਟਾ ਉਹਨੂੰ ਹੋਰ ਸੋਹਣਾ, ਹੋਰ ਪਿਆਰਾ ਬਣਾ ਦੇਗਾ। ਕਾਫੀ ਮੈਰੂਨ ਕਲਰ ਦਾ ਆਪਾਂ ਨੇ ਦੁਪੱਟਾ ਰੈਡੀ ਕੀਤਾ, ਇਸੇ ਕਲਰ ਦੀ ਆਪਾਂ ਨੇ ਫਿਨਿਸ਼ਿੰਗ ਲਗਾਈ ਹੈ। ਬਹੁਤ ਹੀ ਸੋਹਣਾ ਕੰਟਰਾਸਟ ਬਣਿਆ। ਅਗਰ ਤੁਸੀਂ ਵੀ ਆਪਣੇ ਲਈ ਸੋਹਣੇ ਸੋਹਣੇ ਸੂਟ, ਡਿਜ਼ਾਈਨਰ ਵੇਅਰ ਸੂਟ ਬਣਾਉਣਾ ਚਾਹੁੰਦੇ ਹੋ ਜਾਂ ਕਿਸੇ ਕਿਸਮ ਦੀ ਡਰੈਸ ਬਣਾਉਣਾ ਚਾਹੁੰਦੇ ਹੋ ਤਾਂ ਸਾਨੂੰ ਕੰਟੈਕਟ ਕਰਨਾ ਨਾ ਭੁੱਲਣਾ। ਸਾਡੇ ਬਣਾਏ ਸੂਟ, ਸਾਡੇ ਡਿਜ਼ਾਈਨ ਤੁਹਾਨੂੰ ਕਿਵੇਂ ਦੇ ਲੱਗਦੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਣਾ। ਅਗਰ ਤੁਸੀਂ ਹਾਲੇ ਤੱਕ ਸਾਡਾ YouTube channel Kaur Boutique Doraha ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਅੱਜ ਹੀ ਸਬਸਕ੍ਰਾਈਬ ਕਰੋ, ਤਾਂ ਹੀ ਤਾਂ ਦੇਖ ਸਕੋਗੇ ਸਾਡੇ ਬਣਾਏ ਸੋਹਣੇ ਸੋਹਣੇ ਡਿਜ਼ਾਈਨ ਤੇ ਸੋਹਣੇ ਸੋਹਣੇ ਸੂਟ। ਤੁਸੀਂ ਕਦੋਂ ਆ ਰਹੇ ਹੋ ਸਾਡੇ ਕੋਲ ਆਪਣੇ ਲਈ ਸੋਹਣੇ ਸੋਹਣੇ ਸੂਟ ਬਣਾਉਣ? ਮਿਲਦੇ ਹਾਂ ਜੀ ਅਗਲੀ ਵੀਡੀਓ, ਅਗਲੇ ਬਲੌਗ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।